ਮੂਸੇ ਵਾਲੇ ਦੇ ਕਤਲ ਦੇ ਵਿੱਚ ਬਾਹਰੋਂ ਵੈਪਨ ਲਿਆ ਕੇ ਤੇ ਫਿਰ ਮੂਸੇ ਵਾਲੇ ਦਾ ਕਤਲ ਕੀਤਾ ਜਾਂਦਾ। ਕੀ ਉਹ ਵੈਪਨ ਅੱਜ ਤੱਕ ਲੱਭ ਗਏ ਜਿੰਨਾ ਵੈਪਨਾਂ ਦੇ ਨਾਲ ਮੂਸੇ ਵਾਲੇ ਦਾ ਕਤਲ। ਪਰ ਜੇ ਕੋਈ ਉਧਰ ਖੜਾਉਣੇ ਵਾਲੀ ਗੱਲ ਚੁੱਕ ਕੇ ਫੋਟੋ ਪਾ ਦਿੰਦਾ ਉੱਥੇ ਪਰਚਾ ਕਰ ਦਿੰਦੇ। ਇਹ ਕੱਲੀ ਅਮਰਤਪਾਲ ਘੜੇ ਦੇ ਨਾਲ ਹੀ ਨਫ਼ਰਤ ਸਾਡੀ ਜਿਆਦਾ ਹੈ। ਵੀ ਬਸ ਜਿਹੜਾ ਜਿਹੜੇ ਅਮਰਤਪਾਲ ਦੇ ਬੰਦੇ ਆ ਜਿਹੜੇ ਵਾਟਸਪੰਜਾਬ ਅਕਾਲੀ ਦਲ ਵਾਟਸਪੰਜਾਬ ਦੇ ਬੰਦੇ ਆ ਉਹਨਾਂ ਦੇ ਉੱਪਰ ਮੂੰਹ ਚੁੱਕ ਕੇ ਜਿੰਨਾ ਮਰਜ਼ੀ ਝੂਠਾ ਪਰਚਾ ਪਾ। ਕੁਝ ਵੀ ਪੰਜਾਬ ਦੇ ਵਿੱਚ ਵਾਪਰਦਾ ਵੀ ਉਹਦੇ ਪਿੱਛੇ ਵੀ ਭਾਈ ਅਮਰਤਪ ਪਿਛਲੇ ਦਿਨਾਂ ਦੇ ਵਿੱਚ ਨਾ ਭਾਈ ਪ੍ਰਿਤਪਾਲ ਸਿੰਘ ਖਾਲਸਾ ਦੇ ਉੱਪਰ ਪਰਚਾ ਹੋਇਆ ਪਰਚਾ ਕਿਸ ਗੱਲ ਦਾ ਵੀ ਉਹਨਾਂ ਨੇ ਇੱਕ ਖਡਾਉਣੇ ਵਾਲੀ ਜਿਹੜੀ ਗੰਨ ਹੁੰਦੀ ਹੈ ਤਕਰੀਬਨ ਹੀ ਆਪਾਂ ਜਦੋਂ ਅਨੰਤਪੁਰ ਸਾਹਿਬ ਜੀ ਦੀ ਧਰਤੀ ਤੇ ਜਾਂਦੇ ਆਂ ਤੇ ਉੱਥੇ ਉਹ ਗੰਨਾ ਦੁਕਾਨਾਂ ਦੇ ਬਾਹਰ 5-7000 ਦੀ ਉਹ ਗੰਨਾ ਆ ਜਾਂਦੀ ਹੈ ਜਿਹੜੀ ਖਡਾਉਣੇ ਵਾਲੀ ਗੰਨਾ ਜਾਂ ਵੀ ਛੋਟੇ-ਮੋਟੇ ਸ਼ਿਕਾਰ ਕਰਨ ਵਾਲੀ ਗੰਨਾ ਉਹਦੇ ਨਾਲ ਫੋਟੋ ਖਚਾਉਂਦੇ ਆ ਤੇ ਪ੍ਰਸ਼ਾਸਨ ਕੋਈ ਪੜਤਾਲ ਨਹੀਂ ਕਰਦਾ ਵੀ ਉਹ ਫੋਟੋ ਨਾਲ ਫੇਸਬੁੱਕ ਤੇ ਪਾਈ ਜੋ ਫੋਟੋ ਵੇਖ ਕੇ ਵੀ ਇਹ ਵੀ ਵੈਪਨ ਆ ਇਥਿਆਰ ਆ ਜੀ ਹਥਿਆਰ ਦਾ ਪਰਚਾ ਦਰਜ ਕਰਤਾ ਪਰਚਾ ਦਰਜ ਕਰਤਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ ਤੇ ਜੇਕਰ ਉਹ ਦੂਜੇ ਪਾਸੇ ਵੇਖੀਏ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਕਿੰਨੀਆਂ ਵੱਡੀਆਂ ਵਾਰਦਾਤਾਂ ਹੋਈਆਂ ਪਿਛਲੇ ਦਿਨਾਂ ਦੇ ਵਿੱਚ ਇੱਕ ਕਬੱਡੀ ਪ੍ਰਮੋਟਰ ਮੁੰਡਾ ਉਹਨੂੰ ਮਾਰਤਾ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਜਾਂ ਉਹਦੇ ਤੋਂ ਬਾਅਦ ਦੇ ਵਿੱਚ ਨੰਗਲ ਅੰਬੀਆਂ ਕਿੰਨੇ ਪੰਜਾਬ ਦੇ ਨੌਜਵਾਨ ਜਿਹੜੇ ਤੇ ਇਹ ਦੇ ਫੇਮਸ ਏਰੀਆ ਹੋਰ ਤੇ ਪਤਾ ਹੀ ਨਹੀਂ ਆਏ ਦੇ ਨੀ ਨੌਜਵਾਨ ਆ ਮਾਰ ਰਿਆ ਤੇ ਉਹਨਾਂ ਨੂੰ ਗੈਂਗਸਟਰ ਦਾ ਨਾਮ ਦੇ ਕੇ ਨੌਜਵਾਨਾਂ ਨੂੰ ਬਦਨਾਮ ਕਰਕੇ ਮਾਰਿਆ ਜਾਂਦਾ ਜਿਹੜੇ ਉਹ ਵੈਪਨ ਯੂਜ਼ ਹੁੰਦੇ ਉਹਨਾਂ ਵਾਰਦਾਤਾਂ ਦੇ ਵਿੱਚ ਅਜੇ ਤੱਕ ਕੋਈ ਬਰਾਮਦ ਕੀਤਾ ਉਹ ਵੈਪਨ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਮੂਸੇ ਵਾਲੇ ਦੇ ਕਤਲ ਦੇ ਵਿੱਚ ਬਾਹਰੋਂ ਵੈਪਨ ਲਿਆ ਕੇ ਤੇ ਫਿਰ ਮੂਸੇ ਵਾਲੇ ਦਾ ਕਤਲ ਕੀਤਾ ਜਾਂਦਾ ਕੀ ਉਹ ਵੈਪਨ ਅਜੇ ਤੱਕ ਲੱਭ ਗਏ ਜਿਨ੍ਹਾਂ ਵੈਪਨਾਂ ਦੇ ਨਾਲ ਮੂਸੇ ਵਾਲੇ ਦਾ ਕਤਲ ਹੋਇਆ ਕੀ ਉਹ ਵੈਪਨ ਅਜੇ ਤੱਕ ਮਿਲ ਗਏ ਜਿਹੜੇ ਵੈਪਨਾਂ ਦੇ ਨਾਲ ਨੰਗਲੰਬੀਆਂ ਦਾ ਕਤਲ ਹੋਇਆ ਕੀ ਉਹ ਵੈਪਨ ਮਿਲ ਗਏ ਜਿਹੜਾ ਪਿਛਲੇ ਦਿਨ ਮੁੰਡਾ ਕੀ ਰਾਣਾ ਬਲਾ ਚੋਰੀਆ ਸ਼ਾਹ ਦਿੱਦਾਂ ਕਰਕੇ ਨਾਮ ਹੈ ਕਿ ਉਹ ਵੀ ਵੈਪਨ ਮਿਲ ਗਏ ਜੋ ਹੋਰ ਮੈਂ ਇੱਥੇ ਨਾ ਕਿਸੇ ਦੀ ਹਮਾਇਤ ਦੇ ਵਿੱਚਾਂ ਨਾ ਕਿਸੇ ਦੀ ਵਿਰੋਧ ਵਿਰੋਧ ਦਾ ਤੇ ਵਿੱਚਾਂ ਮੈਂ ਕਹਿ ਰਿਹਾ ਵੀ ਆਏ ਦੇ ਨਾ ਕਿੰਨੇ ਕਤਲ ਹੋ ਰਹੇ ਆ ਕਤਲੂਗਾਰਦ ਮੱਚੀ ਹੋਈ ਆ ਪੂਰੇ ਪੰਜਾਬ ਦੇ ਵਿੱਚ ਕੀ ਕੁਝ ਨਹੀਂ ਵਾਪਰ ਰਿਹਾ ਪਰ ਕੋਈ ਕਿਸੇ ਤੇ ਕੋਈ ਨਜਾਇਜ਼ ਹਥਿਆਰ ਚੁੱਕ ਕੇ ਸਾਡੇ ਨੌਜਵਾਨਾਂ ਨੂੰ ਮਾਰ ਜਾਂਦਾ ਉਹਨਾਂ ਦੇ ਵੈਪਨ ਉਹ ਜਾਂ ਉਹਨਾਂ ਦੀਆਂ ਇਨਕੁਆਰੀਆਂ ਖੁੱਲਦੀਆਂ ਨਹੀਂ ਤੇ ਜੇ ਕੋਈ ਖੜਾਉਣੇ ਵਾਲੀ ਬੰਦੂਕ ਦੇ ਨਾਲ ਕਿਤੇ ਫੇਸਬੁੱਕ ਤੇ ਫੋਟੋ ਵੀ ਪਾ ਲਿੰਦਾ ਉਹਨਾਂ ਦੇ ਪਰਚਾ ਹੋ ਜਾਂਦਾ ਪਿਛਲੇ ਦਿਨਾਂ ਦੇ ਵਿੱਚ ਕਹ ਐਮਐਲਏ ਇੱਕ ਮੌਜੂਦਾ ਸਰਕਾਰ ਦਾ ਐਮਐਲਏ ਉਹਦਾ ਮੁੰਡਾ ਫਾਇਰ ਕਰਦਾ ਵਿਆਹ ਦੇ ਵਿੱਚ ਕਿ ਉਹ ਮੌਜੂਦਾ ਐਮਐਲਏ ਦਾ ਮੁੰਡਾ ਹੋਣ ਦੇ ਨਾਤੇ ਉਹਤੇ ਪਰਚਾ ਇਸ ਕਰਕੇ ਨਹੀਂ ਹੋਇਆ ਪ੍ਰਸ਼ਾਸਨ ਇਹ ਗੱਲ ਘੋਸ਼ਿਤ ਕਰ ਦਿੰਦਾ ਵੀ ਉਹ ਜਿਹੜਾ ਵੈਪਨ ਸੀ ਉਹ ਇੱਕ ਖਡਾਉਣਾ ਸੀ ਉਹ ਖਡਾਉਣੇ ਵਾਲੀ ਗਨ ਸੀ ਹਾਲਾਂਕਿ ਉਹ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਇਆ ਰਿਹਾ ਵੀ ਉਹ ਖਡਾਉਣੇ ਵਾਲੀ ਗਨ ਨਹੀਂ ਉਹ ਇੱਕ オリジナル ਵੈਪਨ ਤੇ ਇੱਕ ਲਾਇਸੈਂਸੀ ਵੈਪਨ ਆ ਉਹ ਪਰ ਸਰਕਾਰ ਹੋਣ ਦੇ ਨਾਤੇ ਉਹਨਾਂ ਤੇ ਪਰਚਾ ਨਹੀਂ ਕਟਿਆ ਜਾਂਦਾ ਪਰ ਜੇ ਕੋਈ ਅਦਰ ਖਡਾਉਣੇ ਵਾਲੀ ਗਨ ਚੁੱਕ ਕੇ ਫੋਟੋ ਪਾ ਦਿੰਦਾ ਉੱਥੇ ਪਰਚਾ ਕਰ ਦਿੰਦੇ ਆ ਭਾਈ ਅਮਰਤਪਾਲ ਸਿੰਘ ਦੀ ਨਾਲ ਵੀ ਇਹੀ ਕੁਝ ਹੋਇਆ ਭਾਈ ਅਮਰਤਪਾਲ ਸਿੰਘ ਜਿਨ੍ਹਾਂ ਦੇ ਨਾਲ ਜਿੰਨੇ ਵੀ ਨੌਜਵਾਨ ਗੰਨਾ ਲੈ ਕੇ ਹਥਿਆਰ ਲੈ ਕੇ ਨਾਲ ਚੱਲਦੇ ਸੀ ਉਹਨਾਂ ਦੇ ਕੋਲ ਉਹ ਲਾਇਸੈਂਸੀ ਵੈਪਨ ਸੀ ਸਾਰੇ ਸਾਰੇ ਹਥਿਆਰ ਲਾਇਸੈਂਸੀ ਸੀ ਚਾਹੇ ਉਹ ਫੌਜੀ ਸੀ ਜਾਂ ਹੋਰ ਵੀ ਜਦੋਂ ਨੌਜਵਾਨ ਨਾਲ ਚੱਲਦੇ ਸੀ ਉਹ ਉਹ ਲਾਇਸੈਂਸੀ ਲਾਇਸੈਂਸ ਸਰਕਾਰ ਨੇ ਦਿੱਤਾ ਸੀ ਪਰ ਜਦੋਂ ਭਾਈ ਅਮਰਤਪਾਲ ਸਿੰਘ ਦੀ ਨਾਲ ਉਹ ਨੌਜਵਾਨਾਂ ਨੇ ਚਲਾਣਾ ਸ਼ੁਰੂ ਕਰ ਦਿੱਤਾ ਉਹ ਸਾਰੇ ਇਹਨਾਂ ਨੇ ਲਾਇਸੈਂਸ ਰੱਦ ਵੀ ਕਰਤੇ ਤੇ ਉਹ ਵੈਪਨ ਵੀ ਅੱਜ ਤੱਕ ਉਠਾਣਿਆਂ ਦੇ ਵਿੱਚ ਸਾਡੇ ਰੋਲ ਰਹੇ ਪਰ ਜੇ ਕੋਈ ਸਰਕਾਰ ਦਾ ਬੰਦਾ 2 ਨੰਬਰ ਦਾ ਹਥਿਆਰ ਰੱਖ ਕੇ ਵੀ ਤੁਰਿਆ ਫਿਰੇ ਉਹਨੂੰ ਪ੍ਰਸ਼ਾਸਨ ਕੁਝ ਨਹੀਂ ਕਹਿੰਦਾ ਜੇ ਕੋਈ ਵਿਰੋਧੀ ਧਿਰ ਦਾ ਬੰਦਾ ਕਿਸੇ ਵੀ ਵਿਰੋਧੀ ਧਿਰ ਦਾ ਬੰਦਾ ਉਹਦੇ ਉੱਪਰ ਤੰਜ ਕੱਸੇ ਜਾਂਦੇ ਆ ਮੈਂ ਕਹਿੰਦਾ ਸਾਨੂੰ ਮੈਂ ਕਹਿੰਦਾ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਜਿਹੜੇ ਪੰਜਾਬ ਦੇ ਵਿੱਚ ਨਿੱਤ ਕਤਲੋਗਾਰ ਧੋਰੀ ਹੈ ਕਿੰਨੇ ਨੌਜਵਾਨ ਆਏ ਦਿਨ ਮਰ ਰਹੇ ਆ এনকাউন্টার ਕਰ ਰਿਹਾ ਪ੍ਰਸ਼ਾਸਨ ਤੇ ਉਹ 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 ਜਿਹੜੀਆਂ ਉਹਨਾਂ ਦੇ ਵਿੱਚੋਂ ਹਥਿਆਰ ਬਰਾਮਦ ਹੁੰਦੇ ਆ ਉਹ ਕਿੱਥੋਂ ਆਉਂਦੇ ਆ ਕਿਹੜੇ ਰਸਤੇ ਆਉਂਦੇ ਆ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਪਹੁੰਚਦੇ ਆ ਕਿਹੜੇ ਬਾਰਡਰ ਦੇ ਰਾਹੀਂ ਹੁੰਦੇ ਆ ਇਹ ਸਾਰੀਆਂ ਜਾਂਚਾਂ ਹੋਣੀਆਂ ਚਾਹੀਦੀਆਂ ਕਿ ਕੱਲੀ ਅਮਰਤਪਾਲ ਧੜੇ ਦੇ ਨਾਲ ਹੀ ਨਫ਼ਰਤ ਸਾਡੀ ਜ਼ਿਆਦੀ ਹੈ ਬੇਬਸ ਜਿਹੜਾ ਜਿਹੜੇ ਅਮਰਤਪਾਲ ਦੇ ਬੰਦੇ ਆ ਜਿਹੜੇ ਵਾਰਸ ਪੰਜਾਬ ਅਕਾਲੀ ਦਲ ਵਾਰਸ ਪੰਜਾਬ ਦੇ ਬੰਦੇ ਆ ਉਹਨਾਂ ਦੇ ਉੱਪਰ ਮੂੰਹ ਚੋ ਕੇ ਜਿਨਾ ਮਰਜ਼ੀ ਝੂਠਾ ਪਰਚਾ ਪਾ ਦੋ ਜੇ ਕੋਈ ਕਿਸੇ ਦੇ ਨਾਲ ਛੋਟੀ ਮੋਟੀ ਬਹਿਸ ਹੋ ਜਾਂਦੀ ਹੈ ਕਿਸੇ ਵਿਚਾਰ ਨੂੰ ਲੈ ਕੇ ਉਹ ਉਹਨੂੰ ਵੀ ਲੈ ਕੇ ਪਰਚਾ ਪਾ ਦਿੱਤਾ ਜਾਂਦਾ ਕੁਝ ਵੀ ਪੰਜਾਬ ਦੇ ਵਿੱਚ ਵਾਪਰਦਾ ਵੀ ਉਹਦੇ ਪਿੱਛੇ ਵੀ ਭਾਈ ਅਮਰਤਪਾਲ ਸਿੰਘ ਦਾ ਹੱਥ ਹੋਊਗਾ ਸੋ ਇਹ ਥੋੜਾ ਜਿਹਾ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ 'ਵਾਂ ਲਗੌਰ ਕਰਨੀ ਚਾਹੀਦੀ ਵੇਖਣਾ ਚਾਹੀਦਾ ਤੇ ਸਾਡੀ ਦੇ ਸਮੁੱਚੀ ਟੀਮ ਭਾਈ ਪ੍ਰਿਤਪਾਲ ਸਿੰਘ ਖਾਰਸਾ ਦੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਕਿਉਂਕਿ ਝੂਠੇ ਪਰਚੇ ਕੋਈ ਸਾਡੇ ਤੇ ਪਹਿਲੇ ਨਹੀਂ ਹੋ ਰਹੇ ਪਹਿਲਾਂ ਵੀ ਭਾਈ ਅਮਰਤਪਾਲ ਸਿੰਘ ਦੇ ਝੂਠੀ ਐਨਐਸਏ ਲਈ ਆ ਕਿੰਨੇ ਝੂਠੇ ਪਰਚੇ ਪਾ ਕੇ ਤਕਰੀਬਨ 40 ਨੌਜਵਾਨ ਸਾਡੇ ਪੰਜਾਬ ਦੀਆਂ ਵੱਖ-ਵੱਖ ਰੀਆਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ ਤੇ ਹੁਣ ਵੀ ਕਰਦੇ ਹੁਣ ਵੀ ਜਿਹੜੇ ਕੋਈ ਫੇਸਬੁੱਕ ਤੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਲਿਖਦਾ ਕੋਈ ਬੋਲਦਾ ਕੋਈ ਗਰਾਊਂਡ ਤੇ ਕੰਮ ਕਰ ਰਿਹਾ ਭਾਈ ਸਾਹਿਬ ਵਾਸਤੇ ਭਾਈ ਸਾਹਿਬ ਦੀ ਰਿਹਾਈ ਵਾਸਤੇ ਜਿਹੜਾ ਕੋਈ ਆਵਾਜ਼ ਬੁਲੰਦ ਕਰ ਰਿਹਾ ਉਹਨਾਂ ਨੂੰ ਝੂਠੇ ਪਰਚਿਆਂ ਦੇ ਵਿੱਚ ਫਸਾਉਣ ਦਾ ਯਤਨ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ ਸੂਮੇ ਪ੍ਰਸ਼ਾਸਨ ਨੂੰ ਕਹਿ ਰਿਹਾ ਵੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੁਸੀਂ ਮੁੱਖ ਜਾਣ ਕੇ ਕੰਮ ਕਰ ਰਹੇ ਹੋ ਨਾ ਵੀ ਇਹਨਾਂ ਦੀ ਸਰਕਾਰ ਸਦਾ ਨਹੀਂ ਰਹਿਣੀ ਇਹ ਤੁਹਾਡੇ ਮਨ ਦੇ ਵਿੱਚ ਬਹੁਤ ਵੱਡਾ ਭੁਲੇਖਾ ਤੇ ਭੁਲੇਖਾ ਰਹੇਗਾ ਵੀ ਸ਼ਾਇਦ ਭਗਵੰਤ ਮਾਨ ਹੀ 50 ਸਾਲ ਪੰਜਾਬ ਤੇ ਰਾਜ ਕਰੂਗਾ ਸੋ ਇਹਨਾਂ ਦੀ 2027 ਦੇ ਵਿੱਚ ਫੱਟੀ ਪੋਚੀ ਜਾਣੀ ਆ ਰਾਜ ਅਗਲਿਆਂ ਦਾ ਵੀ ਹੋਣਾ ਜਿਨ੍ਹਾਂ ਨੇ ਅਗਲਿਆਂ ਨੇ ਰਾਜ ਕਰਨਾ ਤੇ ਫਿਰ ਤੁਸੀਂ ਆਪ ਹਿਸਾਬ ਲਾ ਲਓ ਵੀ ਉਹ ਉਹ ਤੁਹਾਡੇ ਨਾਲ ਕੀ ਕੁਝ ਕਰ ਸਕਦੇ ਆ ਇਸ ਕਰਕੇ ਵਿਰੋਧਤਾ ਦੀ ਹੱਦ ਹੁੰਦੀ ਆ ਇੱਕ ਦਾਇਰਾ ਹੁੰਦਾ ਵਿਰੋਧਤਾ ਦਾ ਪਰ ਤੁਸੀਂ ਉਹ ਦਾਇਰੇ ਕ੍ਰਾਸ ਕਰਕੇ ਇੰਨੇ ਆਪਣੇ ਵਿਰੋਧੀਆਂ ਦੇ ਉੱਪਰ ਝੂਠੇ ਪਰਚੇ ਵਿਰੋਧੀ ਧਰਾਂ ਨੂੰ ਉੱਠ ਨਹੀਂ ਦਿੰਦੇ ਕਿੰਨੇ ਪਰਚੇ ਪਾਰੇ ਸੋ ਇਹ ਇਸ ਕਰਕੇ ਸਮਝਣਾ ਚਾਹੀਦਾ ਮੈਂ ਧਾਰਮਿਕ ਇਨਸਾਨ ਹੋਣ ਦੇ ਨਾਤੇ ਇਹ ਗੱਲ ਕਹਿਣਾ ਵੀ ਤਪੂ ਰਾਜ ਤੇ ਰਾਜੂ ਨਰਕ ਜੇ ਕਿਸੇ ਤਪ ਦੇ ਨਾਲ ਤੁਹਾਨੂੰ ਰਾਜ ਮਿਲਿਆ ਤੇ ਰਾਜ ਤੋਂ ਨਰਕ ਦੇ ਵਿੱਚ ਵੀ ਜਾ ਸਕਦੇ ਓ ਸੋ ਇਸ ਕਰਕੇ ਰਾਜ ਸਦਾ ਨਹੀਂ ਰਹਿੰਦੇ ਵੱਡੇ ਵੱਡੇ ਇਥੇ ਰਾਜੇ ਜਰਵਾੜੇ ਆਏ ਸਮਾਂ ਪੈਣ ਤੇ ਖਤਮ ਹੋ ਗਏ ਤੇ ਤੁਸੀਂ ਵੀ ਨਹੀਂ ਰਹਿਣਾ ਤੇ ਪ੍ਰਸ਼ਾਸਨ ਨੂੰ ਇਹ ਚੀਜ਼ ਵੱਲ ਗੌਰ ਕਰਨੀ ਚਾਹੀਦੀ